ਬਾਈ ਜੀ, ਰਾਹ ਛੱਡ ਦਿਓ, ਬਾਬਿਆਂ ਦੀ ਦੌੜ ਜਾਂਦੀ ਹੈ, ਰਾਹ ਛੱਡ ਦਿਓ, ਕਰ ਦਿਓ ਖਾਲੀ, ਕਰ ਦਿੱਤਾ ਕੰਮ। ਮਾਸਟਰ ਗੁਰਮੇਲ ਸਿੰਘ ਜੀ ਢੱਲੀਆਂ ਜੀ ਆਇਆਂ ਨੂੰ ਆਖਦਾ ਬਿੱਟੂ ਤੇ ਤਹਿ ਦਿਲੋਂ ਧੰਨਵਾਦ ਕਰਦਾ ਮਾਲਵਾ ਦੁਆਬਾ ਬੈਲਗੱਡੀ ਐਸੋਸੀਏਸ਼ਨ ਕਮੇਟੀ, ਨਰਮਲ ਸਿੰਘ ਨਿੰਮਾ ਨੌਲੜੀ, ਡਾਕਟਰ ਕਿੰਦੀ।
ਤੇ ਕਿਤੇ ਆਸਟ੍ਰੇਲੀਆ ਔਰ ਚੋਟੀ ਦੇ ਕਿਤੇ ਵੱਡੇ ਤਾਰਾਂ ਦੇ ਨਾਲ ਵਧੀਆ ਦੇ ਕਿਤੇ ਟੀਮਾਂ ਅੱਜ ਕਿਤੇ Kila Raipur ਦੀ ਖੇਡ ਗਰਾਊਂਡ ਦੇ ਵਿੱਚ।
ਉਹਨਾਂ ਨਾਲ ਐਡਵਾਂਸ ਚਾਰਜਾਂ ਦਾ ਸਨਮਾਨ ਕੀਤਾ ਜਾਣਾ। ਇਸ ਤਰ੍ਹਾਂ ਬਾਈ ਸੁੱਖ ਵੱਲੋਂ ਪੱਗਾਂ ਦੇ ਨਾਲ ਇਧਰੋਂ ਕਾਰ ਖਿੱਚਦੀ ਆ ਦੰਦਾਂ ਦੇ ਨਾਲ।
ਕਹਿੰਦੇ ਰਾਜਾ ਪ੍ਰਤਾਪ ਤਿਆਰ ਹੈ।
ਜਸਪ੍ਰੀਤ, ਜਸਪ੍ਰੀਤ ਉੱਪਰ ਆਈ ਸਟੇਜ ਤੇ ਮੇਰੇ ਕੋਲੇ। ਸੋ ਬਹੁਤ ਹੀ ਸਤਿਕਾਰਯੋਗ
ਲਓ ਮੁੰਡਾ ਕਿਹੜੇ ਕਹਿੰਦੇ ਮੇਰੇ ਕਰਾਇਆ ਜਿੱਤੀ ਹਰ ਕਿਤੇ ਨੌਜਵਾਨ ਦਾ।
ਇਸੇ ਨਗਰ ਦੇ।
ਆ ਤੁਸੀਂ ਦੇਖ ਸਕਦੇ ਹੋ, ਇੱਥੇ ਭਗਵੰਤ ਮਾਨ ਜੀ ਆਏ ਹੋਏ ਨੇ, ਪੰਜਾਬ ਦੇ ਸੀਐਮ।
ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ, ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ Vikhyat Kaushal, ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਏ ਹਾਂ ਪੰਜਾਬ ਦੀ ਸਭ ਤੋਂ ਮਸ਼ਹੂਰ ਖੇਡਾਂ ਦੇਖਣ। ਇਹਨਾਂ ਦਾ ਨਾਮ ਹੈ ਕਿਲਾ ਰਾਇਪੁਰ ਦੀ ਖੇਡਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਦਿਖਾਉਂਦੇ ਹਾਂ। ਮੇਰੇ ਲਈ ਇਹ ਸਿਰਫ ਇੱਕ ਵਲੌਗ ਨਹੀਂ ਹੈ, ਇਹ ਪੰਜਾਬ ਦੇ ਕਲਚਰ ਨੂੰ ਕੈਪਚਰ ਕਰਨ ਦਾ ਮੌਕਾ ਹੈ। ਇਹ ਦੇਖ ਕੇ ਗਰਵ ਹੁੰਦਾ ਹੈ ਕਿ ਸਾਡੇ ਪਿੰਡ ਅੱਜ ਵੀ ਸਪੋਰਟਸ ਤੇ ਟ੍ਰੈਡੀਸ਼ਨ ਨੂੰ ਜਿੰਦਾ ਰੱਖ ਰਹੇ ਨੇ। ਜਦੋਂ ਮੈਂ ਗਰਾਊਂਡ ਦੇ ਅੰਦਰ ਐਂਟਰ ਕੀਤਾ, ਸਭ ਤੋਂ ਪਹਿਲਾਂ ਜੋ ਚੀਜ਼ ਮਹਿਸੂਸ ਹੋਈ ਉਹ ਸੀ ਐਨਰਜੀ। ਹਰ ਤਰਫ ਤੋਂ ਢੋਲ ਦੀ ਆਵਾਜ਼, ਅਨਾਉਂਸਰ ਦੀ ਕਮੈਂਟਰੀ ਤੇ ਕਰਾਊਡ ਦਾ ਜੋਸ਼। ਇਹ ਸਿਰਫ ਖੇਡਾਂ ਨਹੀਂ, ਇਹ ਪੰਜਾਬ ਦੀ ਸ਼ਾਨ ਹੈ। ਹਾਂਜੀ, ਹੁਣ ਆਪਾਂ ਗਰਾਊਂਡ ਵਿੱਚ ਆ ਗਏ ਹੋਏ ਹਾਂ। ਬਹੁਤ ਰਸ਼ ਹੈ ਅੱਜ ਦਾ, ਅੱਜ ਲਾਸਟ ਦਿਨ ਹੈ ਖੇਡਾਂ ਦਾ। ਅੱਜ ਭਗਵੰਤ ਮਾਨ ਜੀ ਨੇ ਵੀ ਆਉਣਾ ਹੈ। ਬਹੁਤ ਰਸ਼ ਹੈ ਅੱਜ ਤਾਂ। ਆ ਤੁਸੀਂ ਦੇਖ ਸਕਦੇ ਹੋ, ਪੂਰਾ ਗਰਾਊਂਡ ਭਰਿਆ ਪਿਆ ਹੈ।
ਸਾਰੀ ਜ਼ਿੰਦਗੀ ਅਸੀਂ ਰੀਣੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਮੇਲਾ ਸਿਰਫ ਮੈਡਲ ਜਿੱਤਣ ਦੇ ਲਈ ਨਹੀਂ, ਇਹ ਯੂਨਿਟੀ ਤੇ ਬ੍ਰਦਰਹੁੱਡ ਦਾ ਸਿੰਬਲ ਹੈ। ਇਹ ਦੇਖ ਕੇ ਲੱਗਦਾ ਹੈ ਕਿ ਪੰਜਾਬ ਦੀ ਮਿੱਟੀ ਅੱਜ ਵੀ ਚੈਂਪੀਅਨ ਪੈਦਾ ਕਰ ਰਹੀ ਹੈ। ਆ ਦੇਖੋ, ਟਰੋਫੀਜ਼ ਰੱਖੀਆਂ ਹੋਈਆਂ, ਜਿਹੜੇ ਵਿਨਰਸ ਹੋਣਗੇ ਉਹਨਾਂ ਨੂੰ ਮਿਲੂਗੀ।
ਦੋ ਸੌ ਮੀਟਰ ਦੇ ਮੁਕਾਬਲਿਆਂ ਦੀ ਸ਼ੁਰੂਆਤ ਕਰਾਈ ਜਾਵੇ। ਸਭ ਤੋਂ ਪਹਿਲਾਂ ਦੋ ਸੌ ਮੀਟਰ ਕੁੜੀਆਂ ਦਾ ਫਾਈਨਲ ਹੋਵੇਗਾ, ਉਸ ਤੋਂ ਬਾਅਦ ਦੋ ਸੌ ਮੀਟਰ ਮੁੰਡਿਆਂ ਦਾ ਫਾਈਨਲ ਹੋਵੇਗਾ। ਮੇਰੀ ਬੇਨਤੀ ਹੈ, ਟਰੈਕ ਨੂੰ ਖਾਲੀ ਕੀਤਾ ਜਾਵੇ।
ਆ ਦੇਖੋ, ਇੱਥੇ ਵੀ ਟਰੋਫੀਜ਼ ਰੱਖੀਆਂ ਹੋਈਆਂ ਇਹਨਾਂ ਨੇ।
ਸਵੇਰ ਤੋਂ ਟਿਕਟ ਲਗਾ ਕੇ ਦੇਖਣ ਖੇਡਾਂ ਦੇਖ ਰਹੇ ਸਨ, ਬੈਲ ਗੱਡੀਆਂ ਦੌੜਾਂ ਦੇਖਣ ਵਾਸਤੇ।
ਉਸੇ ਤਰ੍ਹਾਂ ਐਥਲੀਟਾਂ ਨੂੰ ਵੀ ਤੋਂ ਲਿਆਂਦੇ ਹੋਏ ਬਲਦ ਤੇ ਢੁੱਠਾਂ ਤੇ ਰੱਖੀਆਂ ਹੋਈਆਂ ਪੂਛਾਂ ਕੀ ਨਜ਼ਾਰਾ ਪੇਸ਼ ਕਰਦੀਆਂ! ਆਏ ਹਾਏ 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 ਹਾਏ! ਇਹ ਬਾਈ ਜੀ ਲਓ, ਇੱਕ ਨੰਬਰ ਤੇ ਗਈ ਗੱਡੀ। ਵੈਸੇ ਮੁੱਖ ਮੰਤਰੀ ਸਾਹਿਬ ਬਾਹਰ ਹੁੰਦਾ ਇੱਥੇ, ਉਹ ਮੁੰਡਾ ਢਲਾਈ ਦਾ ਗੁੰਡਾ ਵਿਆਹਿਆ ਹੋਇਆ ਵਾ, ਇਹ ਉਹਦੀ ਗੱਡੀ ਫਸਟ ਆ ਗਈ ਆ।
ਆ ਤੁਸੀਂ ਦੇਖ ਸਕਦੇ ਹੋ, ਇੱਥੇ ਭਗਵੰਤ ਮਾਨ ਜੀ ਆਏ ਹੋਏ ਨੇ, ਪੰਜਾਬ ਦੇ ਸੀਐਮ।
ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ, ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਸੁਸ਼ੋਭਿਤ ਮੇਰੇ ਕੈਬਨਿਟ ਦੇ ਸਾਥੀ, ਆਪਣੇ ਕੰਮ ਕਾਰ ਦੋ ਦਿਨ ਪਹਿਲਾਂ ਹੀ ਮੁਕਾ ਕੇ ਇਹਨਾਂ ਖੇਡਾਂ ਵਾਸਤੇ ਆਪਣਾ ਸਮਾਂ ਕੱਢਦੇ। ਮੈਨੂੰ ਯਾਦ ਹੈ, ਮੈਂ ਜਦੋਂ ਛੋਟਾ ਹੁੰਦਾ ਸੀ ਤਾਂ ਸਾਢੇ ਸੱਤ ਵਾਲੀਆਂ ਖਬਰਾਂ ਦੇ ਵਿੱਚ ਕਿਲਾ ਰਾਇਪੁਰ ਦੀਆਂ ਖੇਡਾਂ ਬਾਰੇ ਦਿਖਾਇਆ ਜਾਂਦਾ ਸੀ ਕਿ ਅੱਜ ਉੱਥੇ ਐਥਲੈਟਿਕਸ ਦੇ ਮੁਕਾਬਲੇ ਹੋਏ, ਅੱਜ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਹੋਈਆਂ। ਸ਼ਾਇਦ ਪਹਿਲੇ ਟੂਰਨਾਮੈਂਟ ਇੱਕ ਹੋਊਗਾ ਜਿਹਨੂੰ ਜਲੰਧਰ ਦੂਰਦਰਸ਼ਨ ਦੀਆਂ ਖਬਰਾਂ 'ਚ ਦੇਖਿਆ ਹੋਇਆ। ਇਹ ਜਿਹੜੀ ਬਲਦਾਂ ਦੀ ਜੋੜੀ ਹੈ, ਇਹ ਸਾਡੇ ਇਹਨੂੰ ਗੁਰੂ ਨਾਨਕ ਸਾਹਿਬ ਦੀ ਜੋੜੀ ਦੇ ਨਾਲ ਜਾਣਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬਲਦ ਜੋੜ ਕੇ ਕਰਤਾਰਪੁਰ ਸਾਹਿਬ ਖੇਤੀ ਕੀਤੀ ਸੀ। ਤੇ ਮੈਨੂੰ ਪਤਾ ਹੈ, ਮੇਰੇ ਕੁਝ ਦੋਸਤ ਨੇ ਜਿਨ੍ਹਾਂ ਕੋਲੇ ਬੈਲ ਗੱਡੀਆਂ ਦੀ ਦੌੜ ਵਾਸਤੇ ਬਲਦ ਨੇ, ਕਿਵੇਂ ਪੁੱਤਾਂ ਵਾਂਗੂ ਪਾਲਦੇ ਨੇ, ਘਿਓ ਦੇ ਪੀਪੇ ਚਾਰਦੇ ਨੇ, ਮੁਕਤਸਰ ਦੇ ਮੇਲੇ ਚੋਂ ਜਾਂ ਨਗੌਰ ਤੋਂ ਲਿਆ ਕੇ ਝਾਂਜਰਾਂ ਤੇ ਨੱਥਾਂ ਪਾਉਂਦੇ ਆ ਉਹਨਾਂ ਨੂੰ, ਇੰਨਾ ਪਿਆਰ ਕਰਦੇ ਆ ਉਹ।
ਹਾਂਜੀ, ਹੁਣ ਰੇਸਾਂ ਸਟਾਰਟ ਹੋਣ ਲੱਗੇ, ਤੁਹਾਨੂੰ ਰੇਸਾਂ ਦਿਖਾਵਾਂਗੇ, ਮਤਲਬ ਬ- ਮੁੰਡਿਆਂ ਦੀ, ਕੁੜੀਆਂ ਦੀ ਤੇ ਬਜ਼ੁਰਗਾਂ ਦੀ ਰੇਸਾਂ ਹੋ ਗਈਆਂ। ਮਤਲਬ ਜਿਹੜੇ ਪੰਜਾਹ ਸਾਲ ਤੋਂ ਉੱਪਰ ਨੇ, ਉਹਨਾਂ ਦੀ ਰੇਸਾਂ ਹੋਣ ਵਾਲੀ ਹੈ।
ਬਾਈ ਜੀ, ਰਾਹ ਛੱਡ ਦਿਓ, ਬਾਬਿਆਂ ਦੀ ਦੌੜ ਜਾਂਦੀ ਹੈ, ਰਾਹ ਛੱਡ ਦਿਓ, ਕਰ ਦਿਓ ਖਾਲੀ, ਗਲਤ ਪਿਆ ਕੰਮ।
ਸੋ ਜਿਹੜੀਆਂ ਬੈਲ ਗੱਡੀਆਂ ਨੇ, ਉਹ ਵੀ ਆਪਣੀ ਤਿਆਰੀ ਕਰ ਲੈਣ, ਕਿਉਂਕਿ ਪੁੱਤਾਂ ਵਾਂਗ ਪਾਲੇ ਹੋਏ ਬਲਦਾਂ ਦੇ ਸ਼ੌਕੀਨ ਜਿਹੜੇ ਸ਼ੌਦਾਈ ਨੇ ਪੰਜਾਬੀ, ਇਹਨਾਂ ਖੇਡਾਂ ਦੇ, ਇਹਨਾਂ ਵਿਰਾਸਤੀ।
ਜਗਦੇਵ ਸਿੰਘ ਸਿੱਧੂ।
ਕਿੱਥੋਂ ਆਏ ਹੋ ਤੁਸੀਂ?
ਮੈਂ ਜਗਰਾਉਂ ਦੇ ਨੇੜੇ ਤੇ ਪਿੰਡ ਆ ਮੇਰਾ ਬੁਝਕਰ।
ਕਿੰਨੀ ਦੇਰ ਤੋਂ ਭੱਜ ਰਹੇ ਹੋ ਤੁਸੀਂ ਜੀ?
ਮੈਂ ਭੱਜਦਾ ਜਵਾਨੀ ਤੋਂ ਹੀ।
ਅੱਛਾ ਜੀ।
ਪਹਿਲਾਂ ਤਾਂ ਭੱਜਦੇ ਭੁੱਜਦੇ ਰਹੇ ਆ।
ਸਰਵਿਸ ਕਰਦੇ ਸੀ ਜਾਂ ਕੀ?
ਹਾਂਜੀ ਹਾਂਜੀ, ਪੁਲਿਸ ਦੇ ਵਿੱਚੋਂ ਰਿਟਾਇਰ ਹੋਇਆ ਥਾਣੇਦਾਰ।
ਅੱਛਾ ਜੀ। ਅੱਛਾ ਜੀ, ਕਿੱਥੇ ਸਰਵਿਸ ਕਰੀ ਫਿਰ?
ਲੁਧਿਆਣਾ ਤੇ ਜਗਰਾਉਂ।
ਕਿਲਾ ਰਾਇਪੁਰ ਤਾਂ ਤੁਸੀਂ ਆਮ ਡਿਊਟੀਆਂ ਲੱਗਦੀਆਂ ਰਹੀਆਂ ਹੋਣਗੀਆਂ।
ਹਾਂਜੀ, ਡਿਊਟੀਆਂ।
ਸ਼ੌਂਕ ਕਿੱਥੋਂ ਜਾਗਿਆ ਤੁਹਾਨੂੰ ਭੱਜਣ ਦਾ ਜੀ?
ਸ਼ੌਕ ਤਾਂ ਮੈਂ ਪਹਿਲਾਂ ਦੇ
ਹਾਂਜੀ ਹਾਂਜੀ, ਅੱਛਾ, ਪਹਿਲਾਂ ਤੋਂ ਹੀ।
ਸਕੂਲ ਟਾਈਮ ਤੋਂ ਹੀ ਸੀਗਾ।
ਅੱਛਾ ਜੀ।
ਸਕੂਲ ਟਾਈਮ ਦੇ ਵਿੱਚ ਵੀ ਮੈਡਲ ਸੀਗੇ।
ਅੱਛਾ ਜੀ।
ਨੈਸ਼ਨਲ ਦੇ ਵਿੱਚੋਂ, ਇੰਟਰਨੈਸ਼ਨਲ ਗੋਲਡ ਮੈਡਲ, ਪੰਜਾਬ ਪੁਲਿਸ ਦੇ ਵਿੱਚੋਂ ਮੈਡਲ, ਇੰਡੀਆ ਪੁਲਿਸ ਦੇ ਵਿੱਚੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੋਂ ਬਾਅਦ ਜਦੋਂ ਡਿਊਟੀ ਤੋਂ ਰਿਟਾਇਰ ਹੋਏ ਹੋ ਫਿਰ ਜਾਂ?
ਉਦੋਂ ਬਾਅਦ ਫਿਰ ਚੱਕਦਾ ਕੰਮ।
ਅੱਛਾ, ਚੱਕ ਦਾ ਕੰਮ। ਫਿਰ ਅੱਜ ਕਿਵੇਂ ਲੱਗਦਾ ਕਿਲਾ ਰਾਇਪੁਰ ਦੀਆਂ ਖੇਡਾਂ ਜੇਤੂ ਹੋ ਕੇ ਜੀ?
ਬਹੁਤ ਨਜ਼ਾਰਾ ਆ ਗਿਆ।
ਤੁਸੀਂ ਇੱਥੇ ਦੇਖ ਸਕਦੇ ਹੋ, ਬਜ਼ੁਰਗਾਂ ਦੀ ਰੇਸ ਹੋ ਰਹੀ ਹੈ। ਇਹ ਬਜ਼ੁਰਗ ਸਾਡੇ ਲਈ ਇੰਸਪੀਰੇਸ਼ਨ ਨੇ। ਉਹ ਦਿਖਾਉਂਦੇ ਨੇ ਕਿ ਫਿਟਨੈਸ ਤੇ ਜੋਸ਼ ਉਮਰ ਨਾਲ ਖਤਮ ਨਹੀਂ ਹੁੰਦਾ।
ਭਾਈ ਪਹਿਲਾ ਸੈਮੀ ਕਬੱਡੀ ਸਰਕਲ ਸਟਾਈਲ ਓਪਨ, ਪਹਿਲਾ ਸੈਮੀ ਮੈਚ।
ਤੇ ਹੁਣ ਆ ਗਿਆ ਹੈ ਸਭ ਤੋਂ powerful event, tug of war.
ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਥੋੜਾ ਜਿਹਾ ਪਿੱਛੇ ਹੋ ਕੇ ਰੱਸਾ ਕਸੀ ਦੇ ਫਾਈਨਲ ਦਾ ਆਨੰਦ ਮਾਣੋ।
ਦੋ ਟੀਮਸ, ਇੱਕ ਰੱਸਾ ਤੇ ਪੂਰੀ ਤਾਕਤ ਦਾ ਇਮਤਿਹਾਨ।
ਮੈਂ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਾਂ ਜਿਨ੍ਹਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਲਾ ਰਾਇਪੁਰ ਸਪੋਰਟਸ ਕਲੱਬ ਤੇ ਬਹੁਤ ਹੀ
ਜਦੋਂ ਰੈਫਰੀ ਨੇ ਸੀਟੀ ਮਾਰੀ, ਦੋਨੋਂ ਪਾਸੋਂ ਫੁੱਲ ਪਾਵਰ ਲੱਗ ਗਈ। ਪੂਰਾ ਗਰਾਊਂਡ ਖਿੱਚੋ ਖਿੱਚੋ ਦੀ ਆਵਾਜ਼ ਨਾਲ ਗੂੰਜ ਉੱਠਾ। ਇਹ ਸਿਰਫ ਸਟਰੈਂਥ ਦੀ ਨਹੀਂ, ਟੀਮ ਵਰਕ ਤੇ ਕੋਆਰਡੀਨੇਸ਼ਨ ਦੀ ਗੇਮ ਹੈ।
ਤਾੜੀਆਂ ਮਾਰਦੇ ਵੀ ਇੱਕ ਵਾਰੀ ਜ਼ੋਰਦਾਰ। ਜਿਉਂਦੇ ਰਹੋ ਦਰਸ਼ਕੋ, ਜਿਉਂਦੇ ਰਹੋ। Thank you.
ਜਿਵੇਂ ਜਿਵੇਂ ਰੱਸਾ ਇੱਕ ਪਾਸੇ ਵੱਲ ਮੁੜਿਆ, ਕਰਾਊਡ ਦਾ ਐਕਸਾਈਟਮੈਂਟ ਡਬਲ ਹੋ ਜਾਂਦਾ।
ਬਾਈ ਜੀ, ਟਰੈਕ ਕਲੀਅਰ ਕਰ ਦਿਓ, ਬਾਬਿਆਂ ਦੀ ਦੌੜ ਉਧਰੋਂ ਆ ਰਹੀ ਹੈ ਸਟੇਜ ਦੇ ਖੱਬੇ ਪਾਸਿਓਂ। ਆ ਟਰੈਕ ਖਾਲੀ ਕਰ ਦਿਓ, ਸਟੇਜ ਦੇ ਸਾਹਮਣੇ ਤੋਂ। ਉਧਰੋਂ ਬਾਬਿਆਂ ਦੀ ਦੌੜ ਸ਼ੁਰੂ ਹੋਣ ਲੱਗੀ ਹੈ।
ਵਿੱਚ ਧੂੰਆਂ, ਮਿਹਨਤੀ ਜੱਟਾਂ ਨੇ ਰਲ ਕੇ ਗੇਮਾਂ ਨੂੰ ਕਰਾਇਆ, ਬਾਹਰਲੇ ਨਰਾਈ ਵੀਰਾਂ ਨੇ।
ਪਹਿਲਾ ਸੈਮੀ
ਕਿਰਪਾ ਕਰਕੇ ਜਲਦੀ ਨਾਲ ਆ ਜਾਣਾ। ਪਹਿਲਾ ਸੈਮੀ ਖੇਡ ਮੈਦਾਨ ਵਿੱਚ ਹੋਵੇਗਾ ਦਤਾਲ ਵਰਸਸ ਜੱਸੋਵਾਲ ਸੂਦਾ,
ਹੈਲੋ
ਦਤਾਲ ਵਰਸਸ ਜੱਸੋਵਾਲ।
ਦੇ ਨਾਲ ਸਾਹਮਣੇ ਵੇਟ ਲਿਫਟਿੰਗ ਕਰਨਗੇ ਰਾਜਪਾਲ ਸਿੰਘ ਜੀ ਜੜਤੌਲੀ। ਹਾਂਜੀ,
ਹੈਲੋ, ਉਹਦੇ ਸਤਨਾਮ ਸਿੰਘ ਜੀ ਚਮਿੰਡਾ ਪੰਜ ਸੌ ਰੁਪਈਆ ਜਿਹੜਾ ਉਹ ਕਿ ਸਥਾਨ ਦੇ ਉੱਤੇ।
ਵੇਟ ਲਿਫਟਿੰਗ ਕਰਨਗੇ, ਗੋਲਡ ਮੈਡਲਿਸਟ ਨੇ ਰਾਜਪਾਲ ਸਿੰਘ ਜੜਤੌਲੀ, ਬਿਲਕੁਲ ਸਟੇਜ ਦੇ ਸਾਹਮਣੇ। ਦਰਸ਼ਕੋ, ਮਾਰ ਦਿਓ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਜਿਹੜੇ ਨੇੜੇ ਖੜੇ ਨੇ। ਜਿਉਂਦਾ ਰਹੇ ਵੀ ਮਿੱਤਰਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਰਾਜਪਾਲ ਸਿੰਘ ਜੜਤੌਲੀ।
ਹੁਣ ਆਉਣ ਲੱਗੀ ਹੈ ਕਬੱਡੀ, ਜਿਹੜੀ ਇੱਥੇ ਦੀ ਸਭ ਤੋਂ ਫੇਮਸ ਗੇਮ ਹੈ।
ਵਰਸਸ ਕੁੱਪ ਖੁਰਦ। ਇਹ ਪਹਿਲਾ ਸੈਮੀ ਹੈ, ਖਿਡਾਰੀ ਮੈਦਾਨ ਵਿੱਚ ਆ ਜਾਣ। ਕੈਂਡ ਵਰਸਸ ਕੁੱਪ ਖੁਰਦ। ਪ੍ਰੋਫੈਸਰ ਸਾਹਿਬ ਕਹਿੰਦੇ ਰਾਮ ਪ੍ਰਤਾਪ ਤਿਆਰ ਹੈ।
ਜਸਪ੍ਰੀਤ, ਜਸਪ੍ਰੀਤ ਉੱਪਰ ਆਈ ਸਟੇਜ ਤੇ ਮੇਰੇ ਕੋਲੇ।
ਸੋ ਬਹੁਤ ਹੀ ਸਤਿਕਾਰਯੋਗ
ਲਓ ਮੁੰਡਾ ਕਿਹੜੇ ਕਹਿੰਦੇ ਮੇਰੇ ਕਰਾਇਆ ਜਿੱਤੀ ਹਰ ਕਿਤੇ ਨੌਜਵਾਨ ਦਾ ਕੱਲਾ ਕੱਲਾ ਕਿਤੇ ਮਸਲਾ ਉਹ ਗਵਾਹੀ ਭਰਦਾ ਮੁੰਡੇ ਦੇ ਕਿਤੇ ਮਿਹਨਤ ਲੱਗੀ ਹੋਈ ਆ, ਚਾਰ ਪੰਜ ਹਫ਼ਤੇ ਕਿਤੇ ਪਸੀਨਾ ਆਇਆ ਆ।
ਇਸੇ ਨਗਰ ਦੀਆਂ ਪੰਜਾਬ ਦੀਆਂ ਵਾਸਤੀ ਖੇਡਾਂ ਬੈਲ ਗੱਡੀਆਂ ਦੀਆਂ ਵੱਡੇ ਨਾਂ ਸੀ। ਸਰਦਾਰ ਪਰਮਜੀਤ ਸਿੰਘ, ਲੋਕ ਪਿਆਰ ਨਾਲ ਬਾਈ ਪੰਮੀ ਕਹਿੰਦੇ ਸੀ। ਸੋ ਉਹਨਾਂ ਦੀਆਂ ਸੁਪੁੱਤਰੀਆਂ ਜਿਨ੍ਹਾਂ ਨੂੰ ਵੱਡਾ ਸਤਿਕਾਰ ਦਿੱਤਾ ਤੇ ਉਹਨਾਂ ਵੱਲੋਂ ਜਿਹੜੀਆਂ ਜੇਤੂ ਗੱਡੀਆਂ ਹੋਣਗੀਆਂ, ਉਹਨਾਂ ਦਾ ਪਦਵਾਨ ਚਾਲਕਾਂ ਦਾ ਸਨਮਾਨ ਕੀਤਾ ਜਾਣਾ।
ਕਿਲਾ ਰਾਏਪੁਰ ਵਾਲਿਓ, ਵੱਡਾ ਕਿਤੇ ਮੇਲਾ ਕਿਤੇ ਖੇਡਿਆ ਜਾ ਰਿਹਾ, ਵੱਡੇ ਮੇਲੇ ਦੀ ਕਿਤੇ ਵੱਡੀ ਗੱਲਬਾਤ ਚੱਲਦੀ ਆ। ਟੱਕਰ ਕਿਤੇ ਸਿਰੇ ਦੀ ਆ, ਆਹ ਚੋਟੀ ਦੇ ਕਿਤੇ ਵੱਡੇ ਤਾਰਾਂ ਦੇ ਨਾਲ ਸਦੀਆਂ ਦੇ ਕਿਤੇ ਟੀਮਾਂ ਅੱਜ ਕਿਤੇ ਕਿਲਾ ਰਾਏਪੁਰ ਦੀ ਖੇਡ ਗਰਾਊਂਡ ਦੇ ਵਿੱਚ।
ਇਸ ਤਰ੍ਹਾਂ ਬਾਈ ਸੁਖਵੀਰ ਵੱਲੋਂ ਪੱਗਾਂ ਦੇ ਨਾਲ ਇਧਰੋਂ ਕਾਰ ਖਿੱਚਦੀ ਆ ਦੰਦਾਂ ਦੇ ਨਾਲ, ਦੰਦਾਂ ਦੇ ਨਾਲ ਕੋਈ ਕਾਰ ਨਹੀਂ ਖਿੱਚਦਾ।
ਦਰਸ਼ਕੋ, ਮਾਰਦਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੰਦਾਂ ਦੇ ਨਾਲ।
ਸੋ ਹਾਂਜੀ ਗਾਇਜ਼, ਮੈਨੂੰ ਤਾਂ ਕਿਲਾ ਰਾਇਪੁਰ ਦਾ ਸਪੋਰਟਸ ਫੈਸਟੀਵਲ ਦੇਖ ਕੇ ਬਹੁਤ ਹੀ ਅੱਛਾ ਲੱਗਿਆ। ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਇੱਥੇ। ਆ ਬਹੁਤ ਹੀ ਮਤਲਬ ਆਪਣਾ ਪੰਜਾਬੀ ਕਲਚਰ ਸ਼ੋਅ ਕਰਦਾ ਹੈ। ਬਹੁਤ ਹੀ ਵਧੀਆ ਵਧੀਆ ਖੇਡਾਂ ਹੋ ਰਹੀਆਂ ਸੀ ਇੱਥੇ ਅਲੱਗ-ਅਲੱਗ ਟਾਈਮਾਂ ਤੇ। ਹੋਪ ਕਰਦਾ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ 'ਚ ਦੱਸੋ ਤੁਹਾਨੂੰ ਕਿਹੜੀ ਖੇਡ ਜ਼ਿਆਦਾ ਵਧੀਆ ਲੱਗੀ।